ਧਰਤੀ ਪਾਣੀ ਸੂਰਜ ਤਾਰੇ, ਦਾਤਾ ਜੀ ਤੇਰੇ ਰੰਗ ਨਿਆਰੇ। ਧਰਤੀ ਪਾਣੀ ਸੂਰਜ ਤਾਰੇ, ਦਾਤਾ ਜੀ ਤੇਰੇ ਰੰਗ ਨਿਆਰੇ। ਮੈਂ ਉੱਡਦਾ ਹਾਂ ਤੇਰੇ ਸਹਾਰੇ, ਸੁਣ ਸੁਣ ਤੇਰਾ ਨਾਂ। ਸਤਨਾਮ ਸਤਨਾਮ ਸਤਨਾਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Lovely Dhillon ਤੇ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਖੜੇ ਆ ਪਹਿਲੇ ਪਾਤਸ਼ਾਹੀ, ਛੇਵੇਂ ਪਾਤਸ਼ਾਹੀ, ਸੱਤਵੇਂ ਪਾਤਸ਼ਾਹੀ ਤੇ ਦਸਵੇਂ ਪਾਤਸ਼ਾਹੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ। ਪਿੰਡ ਹੈਗਾ ਲੱਖੀ ਜੰਗਲ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਲੱਖੀ ਜੰਗਲ, ਇਹ ਆਪਣੇ bathinda ਏ ਤੋਂ ਵੀਹ ਕਿਲੋਮੀਟਰ ਗੋਨਿਆਣੇ ਵਾਲੀ ਸਾਈਡ ਦੇ ਉੱਤੇ ਇਹ ਗੁਰਦੁਆਰਾ ਸਾਹਿਬ ਸਥਿਤ ਨੇ। ਤੇ ਕੀ ਹੈ ਇਸ ਗੁਰਦੁਆਰੇ ਦਾ ਇਤਿਹਾਸ, ਆਜੋ ਅੱਜ ਆਪਾਂ ਜਾਣਦੇ ਹਾਂ।
ਕਰਦੇ ਜਿੱਥੇ ਪਏ ਹਨੇਰੇ, ਖਾਸ ਬਣਾਤਾ ਮੈਨੂੰ ਮੈਂ ਸੀ ਰੁਲਿਆ ਖੁਲਿਆ। ਸਤਨਾਮ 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 ਵਾਹਿਗੁਰੂ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਸਾਨੂੰ ਲੱਖੀ ਜੰਗਲ ਆਪਣੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੱਸੋ, ਤੇ ਸਾਰਿਆਂ ਨਾਲੋਂ ਪਹਿਲਾਂ ਤੁਸੀਂ ਆਪਣੇ ਦਰਸ਼ਕਾਂ ਨੂੰ ਨਾਮ ਦੱਸੋ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਨਾਮ ਮੇਰਾ ਅਮਰਜੀਤ ਸਿੰਘ ਖਾਲਸਾ, ਲੱਖੀ ਜੰਗਲ। ਤੇ ਅੱਗੇ ਇਤਿਹਾਸ ਜਿਹੜਾ ਮਹਾਰਾਜ ਨੇ ਇੱਥੇ ਬਹੁਤ ਹੀ ਚੋਜ ਕੀਤੇ ਹੈ, ਆਨੰਦ ਆਇਆ ਇੱਥੇ ਬਾਬਿਆਂ ਨੂੰ, ਜਿਹੜਾ ਵਾਹਿਗੁਰੂ ਨੂੰ ਕਿਰਪਾ ਕੀਤੀ ਆ।
ਤੇ ਕਿਹੜੇ ਕਿਹੜੀਆਂ ਪਾਤਸ਼ਾਹੀਆਂ ਬਾਬਾ ਜੀ ਇੱਥੇ ਆਈਆਂ ਸੀਗੀਆਂ ਆਪਣੇ?
ਲੱਖੀ ਇੱਥੇ ਚਾਰ ਪਾਤਸ਼ਾਹੀਆਂ ਆਈਆਂ, ਪਹਿਲੇ, ਛੇਵੇਂ, ਸੱਤਵੇਂ, ਦਸਵੇਂ।
ਠੀਕ ਹੈ, ਠੀਕ ਹੈ,
ਪਹਿਲਿਆਂ ਦਾ ਤਾਂ ਇਤਿਹਾਸ ਹੈਗਾ ਜੀ, ਜਿਵੇਂ ਬਾਬਾ ਨਾਨਕ ਜੀ, ਉਹਨਾਂ ਨੇ ਇੱਥੇ ਲੱਖ ਪਾਠ ਕੀਤੇ ਆ ਜਪਜੀ ਸਾਹਿਬ ਦੇ।
ਹਾਂਜੀ, ਠੀਕ ਹੈ, ਠੀਕ ਹੈ,
ਜਿਹੜੇ ਇੱਥੇ ਪੂਰਨਮਾਸ਼ੀ ਤੇ ਜਪਜੀ ਸਾਹਿਬ ਦਾ ਪਾਠ ਕਰਦਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਆਨੰਦ ਆਉਂਦਾ, ਸੁੱਖਾਂ ਪੂਰੀਆਂ ਹੁੰਦੀਆਂ, ਚੜ੍ਹਦੀ ਕਲਾ ਹੁੰਦੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਛੇਵੇਂ ਪਾਤਸ਼ਾਹ, ਉਹਨਾਂ ਨੇ ਇੱਥੇ ਚੰਦੂ ਪਾਪੀ ਨੂੰ ਨੱਥ ਪਾ ਕੇ ਗਵਾਲੀਅਰ ਤੋਂ ਦਿੱਲੀ ਤੋਂ ਇੱਥੇ ਲੈ ਕੇ ਆਏ ਤੇ ਆਪਣੇ ਕਰੀਰ ਦਾ ਕਿੱਲਾ ਕੱਢ ਕੇ ਉੱਥੇ ਉਹਨਾਂ ਨੂੰ ਨੱਥ ਪਾ ਕੇ ਬੰਨ੍ਹਿਆ ਤੇ ਇਸੇ ਜਗ੍ਹਾ 'ਤੇ, ਜਿਵੇਂ ਆਪਣੇ ਪਿਛਲੇ ਪਾਸੇ ਛੇਵੇਂ ਪਾਤਸ਼ਾਹ ਦੀ ਜਗ੍ਹਾ ਗਈ ਉੱਥੇ, ਤੇ ਬਣ ਦੇ ਕਿੱਲੇ 'ਤੇ ਉਹਨਾਂ ਨੇ ਆਪਦਾ ਘੋੜਾ ਬੰਨ੍ਹਿਆ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਇਸੇ ਇਸੇ ਥਾਂ ਦੇ ਉੱਤੇ। ਠੀਕ ਹੈ, ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਤੇ ਸੱਤਵੇਂ ਪਾਤਸ਼ਾਹ ਦੇ ਇੱਥੇ ਲੰਘੇ ਆ ਇੱਥੋਂ ਜੀ, ਇੱਥੇ ਰਹੇ ਆ।
ਠੀਕ ਹੈ ਜੀ। ਠੀਕ ਹੈ।
ਤੇ ਦਸਵੇਂ ਪਾਤਸ਼ਾਹ ਨੇ ਇੱਥੇ ਆਪਣੇ ਹੱਥੀਂ ਦਾਤਣ ਲਾਈ ਹੈ।
ਅੱਛਾ।
ਤੇ ਕਈ ਦੋ ਤਿੰਨ ਵਾਰੀ ਆਏ ਇੱਥੇ ਤੇ ਆ ਇੱਥੇ ਦੀਵਾਨ ਵੀ ਲਾਇਆ ਇੱਥੇ ਉਹਨਾਂ ਨੇ।
ਠੀਕ ਹੈ।
ਸੁਬਾਹ ਸੁਬਾਹ ਦਾਤਣ ਕਰਦੇ ਸੀ, ਸੰਗਤਾਂ ਨੇ ਇੱਥੇ ਉਹਨਾਂ ਤੋਂ ਨਿਸ਼ਾਨੀ ਮੰਗੀ ਤੇ ਉਹਨਾਂ ਨੇ ਆਪਦੀ ਸ਼ਸਤਰ ਨਾਲ ਦਾਤਣ ਤੇ ਚਾਰ ਫੜਾਂ ਕਰਕੇ ਇੱਥੇ ਲਾਈ ਹੈ।
ਹੂੰ ਹੂੰ ਠੀਕ ਹੈ ਜੀ। ਠੀਕ ਹੈ।
ਤੇ ਉਹ ਅੱਜ ਚ- ਚਾਰ ਮੁੱਢ ਅੱਜ ਮੌਜੂਦ ਆ ਇੱਥੇ।
ਠੀਕ। ਤੇ ਇੱਕ ਬਾਬਾ ਜੀ ਇੱਥੇ ਮੇਲਾ ਬਹੁਤ ਵੱਡਾ ਭਰਦਾ, ਬਹੁਤ ਵੱਡਾ ਮੇਲਾ ਭਰਦਾ ਗਾ ਇੱਥੇ।
ਸੱਤ ਹੈ।
ਹਾਂਜੀ, ਤੇ ਮੈਨੂੰ ਉਹਦੇ ਬਾਰੇ ਸਾਨੂੰ ਦੱਸੋ ਜਾਣਕਾਰੀ।
ਵਿਸਾਖੀ ਦਾ ਮੇਲਾ ਵੀ ਭਰਦਾ ਇੱਥੇ, ਮਾਘੀ ਦਾ ਮੇਲਾ ਵੀ ਭਰਦਾ।
ਠੀਕ ਹੈ ਜੀ। ਠੀਕ ਹੈ।
ਹਰ ਮਹੀਨੇ ਪੂਰਨਮਾਸ਼ੀ ਲੱਗਦੀ ਹੈ, ਹਰ ਮਹੀਨੇ।
ਹਰ ਮਹੀਨੇ? ਠੀਕ ਹੈ ਜੀ।
ਤੇ ਉਹਦਾ ਪੂਰਾ ਚੜ੍ਹਦੀ ਕਲਾ, ਪੂਰੀ ਸੰਗਤ ਹੁੰਦੀ ਹੈ, ਪੂਰਾ ਆਨੰਦ ਆਉਂਦਾ, ਜੋੜ ਮੇਲਾ ਮਨਾਇਆ ਜਾਂਦਾ, ਚੜ੍ਹਦੀਆਂ ਕਲਾ ਸੰਗਤਾਂ ਆਉਂਦੀਆਂ।
ਉਦੋਂ ਵੀ ਫਿਰ ਪੂਰਾ ਮੇਲਾ ਭਰਦਾ? ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ। ਤੇ ਹਾਂਜੀ
ਉਸ ਦਿਨ ਹੀ ਜਪਜੀ ਸਾਹਿਬ ਦੇ ਪਾਠ ਕਰਦੇ ਹਾਂ ਦਰਬਾਰ ਸਾਹਿਬ 'ਚ ਬੈਠ ਕੇ, ਤੇ ਉਹਨਾਂ ਦੇ ਸੁੱਖਾਂ ਪੂਰੀਆਂ ਹੁੰਦੀਆਂ।
ਹਾਂਜੀ ਹਾਂਜੀ। ਠੀਕ ਹੈ, ਠੀਕ। ਬਾਬਾ ਜੀ, ਇਹ ਤਾਂ ਤੁਸੀਂ ਇਤਿਹਾਸ ਆਪਣੇ ਗੁਰੂਆਂ ਬਾਰੇ ਦੱਸਿਆ ਨਾ, ਤੇ ਇਸ ਤੋਂ ਬਾਅਦ ਹੋਰ ਕੀ ਇਤਿਹਾਸ ਹੈਗਾ ਆਪਣੇ ਇੱਥੋਂ ਦਾ?
ਇਸ ਤੋਂ ਇਲਾਵਾ ਹੋਰ ਇਤਿਹਾਸ ਜਿਵੇਂ ਆਪਣੇ ਪਿੱਛੇ ਸਰੋਵਰ ਆ ਅੱਠ ਕੁੰਜਾ, ਇਹਦੇ ਵਿੱਚ ਜੋ ਵੀ ਇਸ਼ਨਾਨ ਕਰਦਾ ਆ ਕੇ ਉਹਦੀਆਂ ਚਮੜੀ ਦੀਆਂ ਰੋਗ ਜਿਵੇਂ ਹੋ ਗਏ, ਹੋਰ ਰੋਗ ਵੀ ਹੁੰਦੇ ਆ, ਜਿਵੇਂ ਗੰਢਾਂ ਹੋ ਗਈਆਂ ਸਰੀਰ 'ਚ, ਉਹ ਸਾਰੀਆਂ ਇੱਥੇ ਠੀਕ ਹੁੰਦੀਆਂ।
ਠੀਕ ਹੈ ਜੀ। ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ।
ਪੰਜ ਸ਼- ਇਸ਼ਨਾਨ ਕਰਾ ਲਏ ਇੱਥੇ ਤੇ ਚੜ੍ਹਦੀ ਕਲਾ ਹੁੰਦੀ ਹੈ। ਜਿਵੇਂ ਬੌਕਰ ਤੇ ਨੂਨ ਇੱਥੇ ਚੜ੍ਹਦੇ ਹੈਗੇ, ਤੇ ਸਾਰੀ ਚੜ੍ਹਦਾ ਕਲਾ ਕਲਾ ਹੁੰਦੀ ਹੈ।
ਠੀਕ। ਤੇ ਬਾਬਾ ਜੀ, ਇਹ ਜਿਵੇਂ ਲੱਖੀ ਜੰਗਲ ਅਹ ਲੱਖੀ ਜੰਗਲ ਗੁਰਦੁਆਰਾ ਸਾਹਿਬ ਆ, ਹਨਾ, ਤੇ ਇਹਨਾਂ ਦਾ ਨਾਮ ਵੀ ਇਸ ਗੁਰਦੁਆਰੇ ਸਾ- ਅਹ ਗੁਰਦੁਆਰਾ ਸਾਹਿਬ ਦਾ ਨਾਮ ਲੱਖੀ ਜੰਗਲ ਹੀ ਕਿਉਂ ਪਿਆ?
ਹੂੰ। ਇੱਕ ਤਾਂ ਜਿਹੜਾ ਜੰਗਲ ਸੀ ਇਹ ਬਹੁਤ ਹੀ ਸੰਘਣੇ ਜੰਗਲ ਸੀ ਇੱਧਰਲੇ, ਲੱਖੀ ਜੰਗਲ ਦੇ।
ਹਾਂਜੀ। ਠੀਕ ਹੈ। ਠੀਕ ਹੈ।
ਜਿਹੜੀਆਂ ਫੌਜਾਂ ਇੱਧਰ ਹੀ ਆ ਕੇ ਆਪਦਾ ਵਿਸ਼ਰਾਮ ਕਰਦੀਆਂ ਹੁੰਦੀਆਂ ਸੀ।
ਠੀਕ ਹੈ।
ਵੀ ਉਸ ਤੋਂ ਬਾਅਦ ਬਾਬਾ ਨਾਨਕ ਜੀ ਲੱਖੀ ਸਾਹਿਬ ਨਜ਼ਾਰਾ ਸੀ ਇੱਥੇ, ਆਪਣੇ ਸਕੂਲ ਦੇ ਵਿੱਚ ਮਸੀਤ ਆ ਉਹਨਾਂ ਦੀ।
ਠੀਕ ਹੈ ਜੀ।
ਉਹਨਾਂ ਦੀ ਭਗਤੀ ਤੇ ਬਾਬਾ ਨਾਨਕ ਜੀ ਆਏ ਸੀ ਤੇ ਉਹਨਾਂ ਦੇ ਨਾਂ ਤੇ ਹੀ ਵੀ ਲੱਖੀ ਸੀ ਇੱਕ ਤਾਂ ਨਾਂ, ਇੱਕ ਉਹਨਾਂ ਨੇ ਬਾਬਾ ਨਾਨਕ ਜੀ ਨੇ ਇੱਥੇ ਲੱਖ ਪਾਠ ਕੀਤੇ ਸੀ ਤੇ ਲੱਖੀ ਜੰਗਲ, ਵੀ ਉਸ ਉਸ ਹਿਸਾਬ ਨਾਲ ਇਸ ਲੱਖੀ ਜੰਗਲ ਨਾਂ ਪਿਆ।
ਅੱਛਾ। ਠੀਕ ਹੈ ਜੀ। ਠੀਕ ਹੈ, ਉੱਥੋਂ ਨਾਮ ਪਿਆ ਇਹ ਲੱਖੀ ਜੰਗਲ। ਤੇ ਬਾਬਾ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਲੱਖੀ ਜੰਗਲ, ਇਹ ਕਿੰਨੇ ਏਰੀਏ ਦੇ ਵਿੱਚ ਇਸ ਟਾਈਮ ਕਹਿੰਦਾ ਮਤਲਬ ਵੀ ਬਣਿਆ ਹੋਇਆ ਸਾਰਾ ਆਪਣਾ ਇਹ?
ਇਹ ਆਪਣਾ ਜਿਹੜਾ ਸਾਰਾ ਗੁਰਦੁਆਰਾ ਗਾ ਇਹ ਸੋਲਾਂ ਕਿੱਲਿਆਂ 'ਚ ਬਣਿਆ ਹੋਇਆ।
ਸੋਲਾਂ ਕਿੱਲਿਆਂ 'ਚ।
ਪਹਿਲਾਂ ਜਿਹੜਾ ਸਰੋਵਰ ਸੀਗਾ ਉਹ ਬਹੁਤ ਡੂੰਘਾ ਸੀਗਾ, ਜਿਵੇਂ ਵੀ ਬਿਨਾਂ ਦਰਬਾਰਾਂ ਵੀ ਗੇਟ ਸੀਗੇ ਚਾਰੇ, ਵੀ ਜਿਹੜਾ ਗੁਰਦੁਆਰਾ ਸੀਗਾ ਆਪਣਾ ਇਹ ਉੱਚਾ ਬਹੁਤ ਸੀਗਾ ਤੇ ਵੀ ਪੌੜੀਆਂ ਕਈ ਉੱਤਰ ਕੇ ਸਰੋਵਰ ਦੇ ਵਿੱਚ ਜਾਣਾ ਪੈਂਦਾ ਸੀ।
ਹਾਂਜੀ। ਹੂੰ। ਅੱਛਾ।
ਫਿਰ ਕਾਰ ਸੇਵਾ ਵਾਲੇ ਆਏ ਸਾਡੇ ਇੱਥੇ ਦਿੱਲੀ ਵਾਲੇ, ਉਹਨਾਂ ਨੇ ਸੇਵਾ ਨਿਭਾਈਆਂ ਤੇ ਸਰੋਵਰ ਨੂੰ ਉੱਚਾ ਕੀਤਾ ਗਿਆ ਤੇ ਬਰਾਂਡੇ ਬਣਾਏ ਗਏ, ਪਰਿਕਰਮਾ ਬਣਾਈ ਗਈ ਇਹਦੀ।
ਠੀਕ ਹੈ।
ਤੇ ਹੁਣ ਚੜ੍ਹਦੀ ਕਲਾ 'ਚ ਸੋਲਾਂ ਕਿੱਲਿਆਂ ਦੇ ਵਿੱਚ ਇਹ ਗੁਰਦੁਆਰਾ। ਫਿਰ ਉਸ ਤੋਂ ਬਾਅਦ ਨੌ ਕਮਰੇ ਬਣਾਏ ਗਏ ਇੱਧਰ, ਫਿਰ ਲੰਗਰ ਹਾਲ ਬਣਾਇਆ ਗਿਆ ਤੇ ਹੁਣ ਚੜ੍ਹਦੀ ਕਲਾ 'ਚ ਆ, ਕਿਰਪਾ ਮਹਾਰਾਜ ਦੀ।
ਠੀਕ ਹੈ। ਠੀਕ ਹੈ। ਤੇ ਇੱਕ ਬਾਬਾ ਜੀ ਆ ਇੱਧਰ ਆਹ ਕੀ ਬਣਿਆ ਹੋਇਆ ਹੈਗਾ? ਹਜੇ ਗਏ ਨਹੀਂ ਆਪਾਂ ਉੱਧਰ ਹਜੇ।
ਇਹ ਜਿਵੇਂ ਕਿ ਜਿੱਧਰ ਜਿੱਧਰ ਆਪਣੇ ਗੁਰੂ ਗੋਬਿੰਦ ਸਿੰਘ ਦੇ ਚਰਨ ਪਏ ਆ ਜਾਂ ਕਿੱਥੋਂ ਦੀ ਲੰਘੇ ਆ, ਤੇ ਹਰੇਕ ਥਾਂ ਤੇ ਇਹ ਗੋਬਿੰਦ ਮਾਰਗ ਬਣੇ ਹੋਏ ਆ, ਨਿਸ਼ਾਨੀਆਂ ਉਹਨਾਂ ਦੀਆਂ।
ਹਾਂਜੀ ਹਾਂਜੀ, ਠੀਕ ਹੈ। ਠੀਕ ਹੈ, ਠੀਕ ਹੈ। ਹਾਂਜੀ।
ਇਹ ਮੰਨ ਲਾ ਜਿਹੜੇ ਮੁੱਖ ਮੰਤਰੀ ਸੀ ਆਪਣੇ ਜੈਲ ਸਿੰਘ, ਉਹਨਾਂ ਨੇ ਇਹ ਬਣਵਾਇਆ ਮਤਲਬ।
ਹੂੰ। ਠੀਕ ਹੈ। ਤੇ ਇਹ ਤਾਂ ਬਾਬਾ ਜੀ ਰਹੀ ਗੁਰਦੁਆਰਾ ਸਾਹਿਬ ਦੀ ਗੱਲ, ਹੁਣ ਤੁਹਾਡੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ, ਤੁਸੀਂ ਵੀ ਸਟਾਰਟਿੰਗ ਤੋਂ ਹੀ ਇਸ ਬਾਣੇ ਦੇ ਵਿੱਚ ਸੀਗੇ ਜਾਂ ਬਾਅਦ ਦੇ ਵਿੱਚ ਆਏ ਜਾਂ ਕਿਵੇਂ ਤੁਸੀਂ ਗੁਰੂ ਦੇ ਨਾਲ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਹਿੰਦੇ ਵੀ ਬਹੁਤ ਔਖਾ ਇਹ ਚੀਜ਼ ਦਾ ਗੁਰੂ ਨੂੰ ਨਿਭਾਉਣਾ ਜਾਂ ਗੁਰੂ ਨਾਲ ਜੁੜਨਾ, ਕਿਉਂਕਿ।
ਨਹੀਂ, ਅਸੀਂ ਅਸੀਂ ਤਾਂ ਨਾ ਉਹਦੇ ਪਹਿਲਾਂ ਤਾਂ ਤੁਹਾਡੇ ਵਰਗੇ ਸੀਗੇ, ਮੋਨੇ ਘੋਨੇ, ਜਿੰਮ ਜੁਮ ਲਾਉਂਦੇ ਸੀ ਪਹਿਲਾਂ, ਤੇ ਬਸ ਉਸ ਤੋਂ ਬਾਅਦ ਮਹਾਰਾਜ ਆਪਦੇ ਚਰਨ ਚ ਲਿਆ।
ਠੀਕ ਹੈ। ਅੱਛਾ ਜੀ। ਠੀਕ ਹੈ। ਠੀਕ ਹੈ।
ਅਸੀਂ ਦੋ ਚਾਰ ਮੁੰਡੇ ਸੀਗੇ ਉਦੋਂ ਤਾਂ, ਤੇ ਸੇਵਾ ਕਰਦੇ ਕਰਦੇ ਅਸੀਂ ਦਰਬਾਰ ਤੋਂ ਸ਼ੁਰੂ ਕਰੀ ਸੀ ਸੇਵਾ, ਉੱਥੋਂ ਕਰਦੇ ਕਰਦੇ ਫਿਰ ਇੱਧਰ ਨੂੰ ਆਏ।
ਹਾਂਜੀ। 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 ਠੀਕ ਹੈ।
ਇੱਧਰ ਬਹੁਤ ਹੀ ਜ਼ਿਆਦਾ ਵੀ ਸੰਗਤਾਂ ਦਾ ਕੋਈ ਮਨ ਨਹੀਂ ਲੱਗਦਾ ਸੀ ਜਾਂ ਸੰਗਤਾਂ ਬਹੁਤ ਘੱਟ ਆਉਂਦੀਆਂ ਸੀ।
ਹਾਂਜੀ।
ਫਿਰ ਇੱਧਰ ਆ ਕੇ ਸੇਵਾਦਾਰ ਜੁੜੇ ਸਾਡੇ ਨਾਲ, ਸੇਵਾਦਾਰ ਜੁੜ ਗਏ ਤੇ ਉਸ ਤੋਂ ਬਾਅਦ ਅਸੀਂ ਪਾਰਕਾਂ ਦੀ ਸ਼ੁਰੂ ਕੀਤੀ ਸੇਵਾ।
ਹੂੰ, ਅੱਛਾ।
ਸੇਵਾ ਕਰਦੇ ਕਰਦੇ ਸੰਗਤਾਂ ਨੇ ਸਹਿਯੋਗ ਦੇਣਾ ਸ਼ੁਰੂ ਕਰਤਾ, ਸਹਿਯੋਗ ਦਿੱਤਾ ਤੇ ਅੱਜ ਮਹਾਰਾਜ ਦੀ ਕਿਰਪਾ ਜੀ ਫੁੱਲ ਬੂਟੇ ਸਾਰੇ ਪਾਰਕਾਂ ਦੀ ਸੇਵਾ ਸਾਡੇ ਨਾਲ ਸੇਵਾਦਾਰ ਆ, ਫੁੱਲ ਬੂਟੇ ਕੱਟ ਦਿੰਦੇ ਆ।
ਹੂੰ, ਠੀਕ ਹੈ। ਹਾਂਜੀ।
ਬਸ ਚੜ੍ਹਦੀ ਕਲਾ ਮਹਾਰਾਜ ਦੀ, ਬਸ ਸੰਗਤਾਂ ਸਹਿਯੋਗ ਦੇਣ ਤੇ ਇੱਦੋਂ ਵੀ ਚੜ੍ਹਦੀ ਕਲਾ ਹੋਵੇ।
ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ। ਤੇ ਇਹ ਪਹਿਲਾਂ ਤਾਂ ਚਾਰ ਦੀਵਾਰੀ ਤਾਂ ਮੈਨੂੰ ਲੱਗਦਾ ਇਹ ਹੁਣ ਹੁਣੇ ਜਾ ਕੇ ਬਣੀ ਹੋਊਗੀ, ਪਹਿਲਾਂ ਤਾਂ ਇਹ ਸਾਰਾ ਕਹਿਣਾ ਮਤਲਬ ਐਂ ਹੀ ਪਿਆ ਹੋਊਗਾ ਇਹ।
ਇਹ ਪਹਿਲਾਂ ਤਾਂ ਖੁੱਲ੍ਹ ਬਾਰੇ ਸੀ ਸਾਰਾ ਵੀ।
ਠੀਕ ਹੈ। ਤੇ ਜਿਹੜਾ ਇਹਦੇ ਨਾਲ ਪਿੰਡ ਵਸਿਆ ਆਪਣਾ ਲੱਖੀ ਜੰਗਲ, ਉਹ ਫਿਰ ਇਹ ਇਹਦੇ ਕਰਕੇ ਇਹਦੇ ਅਹ ਗੁਰਦੁਆਰਾ ਸਾਹਿਬ ਤੇ ਹੀ ਬਣਿਆ ਫਿਰ ਉਹਦਾ ਨਾਮ ਵੀ, ਹਨਾ?
ਹਾਂਜੀ ਹਾਂਜੀ, ਮੈਂ ਗੁਰੂ ਗੁਰੂ ਦੇ ਨਾਂ ਤੇ ਹੀ ਲੱਖੀ ਜੰਗਲ ਨਾਂ ਹੈਗਾ।
ਠੀਕ ਆ, ਪਿੰਡ ਦਾ ਨਾਮ ਵੀ। ਤੇ ਉਹ ਆਹ ਕਿੰਨੀ ਦੂਰ ਆ ਕਿਆ ਨਾਲ ਬਸ ਆਹ ਪਿੰਡ ਹੋਈ ਹੈ?
ਹਾਂ, ਪਿੰਡ ਦਾ ਨਾਲ ਹੀ ਸਾਰਾ ਪਿੰਡ ਹੀ ਆ ਸਾਡਾ ਇਹ ਨਾਲ ਵੀ, ਛੋਟਾ ਪਿੰਡ ਹੀ ਹੈਗਾ, ਸੱਤ ਸੌ ਸੱਤ ਸੌ ਫੁੱਟ ਵੋਟ ਹੀ ਆਪਣੀ ਵੀ ਸਾਰੀ ਲੱਖੀ ਜੰਗਲ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ, ਠੀਕ ਹੈ।
ਹਾਂਜੀ,
ਤਾਂ ਅ, ਇਹ ਸੀਗੇ ਆਪਣੇ ਨਾਲ ਗੁਰਦੁਆਰਾ ਲੱਖੀ ਜੰਗਲ ਸਾਹਿਬ ਦੇ ਆਪਣੇ ਸੇਵਾਦਾਰ ਅਮਰਜੀਤ ਸਿੰਘ ਜੀ ਜੀ ਖਾਲਸਾ। ਕਿਵੇਂ ਦੀ ਲੱਗੀ ਤੁਹਾਨੂੰ video? ਤੇ ਇਹਨਾਂ ਨੇ ਜਿਹੜਾ ਆਪਾਂ ਨੂੰ ਇਤਿਹਾਸ ਬਾਰੇ ਅੱਜ ਆਪਾਂ ਨੂੰ ਚਾਨਣਾ ਪਾਇਆ ਲੱਖੀ ਜੰਗਲ ਸਾਹਿਬ ਦੇ, ਤੇ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੋਰ ਕੋਈ ਤੁਸੀਂ ਆਪਣੇ ਦਰਸ਼ਕਾਂ ਨੂੰ ਕੋਈ ਵਿਚਾਰ ਆਪਣਾ ਕੋਈ ਸਾਂਝਾ ਕਰਨਾ ਚਾਹੁੰਦੇ ਹੋ?
ਬਸ ਵਿਚਾਰ ਤਾਂ ਜੋ ਉਹਦੇ ਆਹੀ ਆ ਵੀ ਸਾਰੇ ਸੰਗਤ ਵੀ ਸਾਰੇ ਆਪਣੇ ਪੰਜਾਬ ਦੇ ਸੂਰਮੇ ਡਟ ਕੇ ਹੁਣ ਹੰਭਲਾ ਮਾਰਨ, ਗੁਰੂ ਵਾਲੇ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।